ਆਹ ਧਿਆਨ ਨਾਲ ਗੱਲ ਸੁਣ ਲਓ। ਹੁਣ ਸਾਨੂੰ ਵੀ ਇਹ ਪਤਾ ਲੱਗਿਆ ਵੀ ਸਰਕਾਰ ਤੇ ਪ੍ਰਸ਼ਾਸਨ ਤੇ ਇੰਡਸਟਰੀਆਂ ਵਾਲੇ, ਕਾਰਖਾਨੇ ਵਾਲੇ ਮਿਲ ਕੇ ਇੱਕ ਸਕੀਮ 'ਚ ਬੈਠੇ ਆ ਵੀ ਜੇ ਸਦਾ ਲਈ ਇਸ ਮੁੱਦੇ ਨੂੰ ਖਤਮ ਕਰਨਾ ਹੈ ਤਾਂ ਇਹਨਾਂ ਲੋਕਾਂ ਦਾ ਜਿਹੜਾ ਕੱਲ ਨੂੰ ਹੋਣ ਵਾਲਾ ਇਕੱਠ ਹੈ ਉਹਨੂੰ ਹਿੰਸਕ ਬਣਾ ਦਿਓ, ਕੋਈ ਟਕਰਾਅ ਕਰਾ ਦਿਓ। ਇਹ ਲਗਾਤਾਰ ਪ੍ਰਸ਼ਾਸਨ, ਸਰਕਾਰ ਤੇ ਫੈਕਟਰੀਆਂ ਵਾਲੇ ਮਿਲ ਕੇ ਸਾਜ਼ਿਸ਼ ਘੜੀ ਬੈਠੇ ਆ। ਇਸੇ ਕਰਕੇ ਉਹ ਬਿਆਨ ਦਵਾਇਆ ਗਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਨਾਂ ਫੈਕਟਰੀਆਂ ਦੇ ਮਾਲਕਾਂ ਤੋਂ ਵੀ ਅਸੀਂ ਇੱਕ ਲੱਖ ਬੰਦਾ ਖੜਾ ਕਰਾਂਗੇ, ਤਾਂ ਕਿ ਜੋ ਟਕਰਾਅ ਹੋ ਗਿਆ, ਟਕਰਾਅ ਦੇ ਵਿੱਚ ਇਹਨਾਂ ਨੇ ਕੀ ਕਰਨਾ, ਆਪਣੇ ਬੰਦੇ ਵੀ ਵਾੜਨਗੇ। ਇਹ ਧਿਆਨ ਰੱਖਿਓ, ਕੱਲ ਨੂੰ ਸਰਕਾਰ ਨੇ, ਪੁਲਿਸ ਨੇ ਆਪਣੇ ਬੰਦੇ ਵਾੜ ਕੇ ਕੋਈ ਮਾਹੌਲ ਖਰਾਬ ਕਰਨਾ, ਟਕਰਾਅ ਕਰਾਉਣਾ। ਟਕਰਾਅ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਰਾ ਆਗੂਆਂ ਦੇ ਸੁੱਟ ਕੇ ਜ਼ਿੰਮੇਵਾਰੀ ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਖਦੇੜ ਕੇ ਜਾਂ ਬੰਦ ਕਰਕੇ ਤੇ ਇਹ ਮੁੱਦਾ ਹੀ ਗਾਇਬ ਕਰ ਦੇਣਾ, ਮੁੱਦਾ ਹੀ ਖਤਮ ਕਰ ਦੇਣਾ। ਇਹ ਮੁੜ ਕੇ ਨਾ ਕੋਈ ਜ਼ਹਿਰਾਂ ਦੀ ਗੱਲ ਹੋਣੀ ਹੈ, ਨਾ ਲੋਕਾਂ ਨੇ ਬੋਲਣਾ, ਲੋਕਾਂ ਨੇ ਸ਼ਾਂਤ ਹੋ ਜਾਣਾ। ਇਹ ਇਹਨਾਂ ਦੀ ਸਕੀਮ ਆ ਭਰਾਵੋ। ਤੇ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬੀਓ, ਮੈਨੂੰ ਪਤਾ ਤੁਸੀਂ ਬਹੁਤ ਵੱਡੀ ਗਿਣਤੀ ਚ ਆ ਰਹੇ ਹੋ। ਮੈਂ ਬਾਰ-ਬਾਰ ਇਹ ਅਪੀਲ ਕਰਦਾ ਵੀ ਇੱਕ ਤਾਂ ਸ਼ਾਂਤੀ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤਮਈ ਤਰੀਕੇ ਨਾਲ ਆਪਣਾ ਇਹ ਮਾਰਚ ਹੈ, ਸ਼ਾਂਤਮਈ ਤਰੀਕੇ ਨਾਲ ਆਪਾਂ ਉੱਥੇ ਪਹੁੰਚਣਾ। ਇਹ ਸਾਡੇ ਡਾਂਗਾਂ ਮਾਰਦੇ ਆ, ਇਹ ਸਾਡੇ ਗੋਲੀਆਂ ਮਾਰਦੇ ਆ, ਜ਼ਬਰ ਕਰਦੇ ਆ, ਜੋ ਸਿਰ ਪਾੜਦੇ ਆ, ਲੱਤਾਂ ਬਾਹਾਂ ਤੋੜਦੇ ਆ, ਤੋੜਨ ਦਿਓ। ਅਸੀਂ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਮੈਂ ਹਮੇਸ਼ਾ ਦਿੱਲੀ ਵੀ ਇੱਕੋ ਗੱਲ ਕਹਿੰਦਾ ਰਿਹਾ ਕਿ ਪੰਜਾਬ ਦੇ ਲੋਕੋ ਜਾਂ ਜਿੰਨੇ ਵੀ ਅੰਦੋਲਨਕਾਰੀ ਲੋਕ ਨੇ, ਮੈਂ ਕਿਹਾ ਜੇ ਤੁਹਾਡਾ ਮੋਰਚਾ ਹਿੰਸਕ ਹੋ ਗਿਆ, ਸਰਕਾਰ ਦੇ ਹੱਥ ਗੇਮ ਚਲੀ ਜਾਣੀ ਹੈ ਤੇ ਤੁਹਾਡਾ ਮੋਰਚਾ ਖਤਮ ਹੋ ਜਾਣਾ, ਫੇਲ ਹੋ ਜਾਣਾ। ਇਹ ਛੋਟੀ ਲੜਾਈ ਨਹੀਂ, ਵੱਡੀ ਲੜਾਈ ਹੈ ਤੇ ਸ਼ੁਰੂਆਤ ਹੈ। ਹੋਰ ਵੀ ਜਿੰਨੀਆਂ ਧਰਤੀ ਹੇਠਾਂ ਜ਼ਹਿਰਾਂ ਪੈ ਰਹੀਆਂ ਨੇ, ਉਦੋਂ ਬਾਅਦ ਇਹ ਆਪਾਂ ਸਾਰੀਆਂ ਹੌਲੀ ਹੌਲੀ ਬੰਦ ਕਰਾਉਣੀਆਂ। ਜੇ ਕੱਲ ਨੂੰ ਤੁਸੀਂ ਖਤਾ ਖਾ ਗਏ, ਯਾਦ ਰੱਖਿਓ, ਆਪਣੇ ਸ਼ਰਾਰਤੀ ਬੰਦੇ, ਆਪਣੇ ਬੰਦੇ ਪ੍ਰਸ਼ਾਸਨ ਵਾਲੇ ਵਿੱਚ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨਗੇ, ਉਹ ਵੀ ਆਸੇ-ਪਾਸੇ ਤੁਸੀਂ ਪੂਰੀ ਨਿਗਾਹ ਰੱਖਣੀ ਹੈ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਅਸੀਂ ਬਹੁਤ ਮੋਰਚੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਅਸੀਂ ਰੇਲ ਗੱਡੀਆਂ ਦੇ ਮੂਹਰੇ ਵੀ ਆ ਕੇ ਕਿਤੇ ਕੱਟੇ ਜਾਂਦੇ ਰਹੇ ਹਾਂ। ਜਦੋਂ ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰੂ ਕੇ ਬਾਗ ਦੇ ਮੋਰਚੇ, ਜੈਤੋ ਦੇ ਮੋਰਚੇ, ਬਹੁਤ ਮੋਰਚੇ ਅਸੀਂ ਸ਼ਾਂਤਮਈ ਤਰੀਕੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਇਹਨਾਂ ਨੂੰ ਇੱਕ ਮੌਕਾ ਨਾ ਦੇ ਦਿਓ। ਇਹ ਸਰਕਾਰ ਪੂਰੀ ਤਾਂਕ ਦੇ ਵਿੱਚ ਹੈ ਵੀ ਕਿਸੇ ਤਰੀਕੇ ਨਾਲ ਟਕਰਾਅ ਕਰਾ ਕੇ ਤੇ ਮਾਹੌਲ ਖਰਾਬ ਕਰਕੇ ਤੇ ਪੰਜਾਬ ਨੂੰ ਲਾਂਬੂ ਕਿਵੇਂ ਲਾਉਣਾ, ਫਿਰ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕਿਵੇਂ ਖੇਡਣਾ, ਇਹ ਸਾਰੇ ਉਸ ਗੱਲ ਤੇ ਲੱਗੇ ਹੋਏ ਆ। ਸੋ ਮੇਰਾ ਵੀਰ, ਜਿੰਨੇ ਤੁਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਹੋ ਇਹਨਾਂ ਜ਼ਹਿਰਾਂ ਦੇ ਕੋਲੋਂ, ਉਹ ਇਹ ਗੱਲ ਨੂੰ ਖਾਸ ਧਿਆਨ ਰੱਖ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਕੋਈ ਹੁੱਲੜਬਾਜ਼ੀ ਨਹੀਂ ਕਰਨ ਆਉਣਾ ਆਪਾਂ, ਨਾ ਆਪਾਂ ਤਮਾਸ਼ਬੀਨ ਬਣ ਕੇ ਆਉਣਾ, ਆਪਾਂ ਬੜੇ ਸੁਹਿਰਦ ਹੋ ਕੇ ਆਉਣਾ, ਸੰਜੀਦਾ ਹੋ ਕੇ ਆਉਣਾ। ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਸਾਡਾ ਮੁੱਦਾ ਸਿਰਫ ਤੇ ਸਿਰਫ ਪਾਣੀਆਂ ਤੇ ਕੇਂਦਰਿਤ ਹੋਣਾ ਚਾਹੀਦਾ। ਇਹਨਾਂ ਨੇ ਵਿੱਚ ਆਪਣੇ ਬੰਦੇ ਵਾੜ ਕੇ ਕੋਈ ਇੱਧਰ ਉੱਧਰ ਗੱਲ ਵੀ ਭੜਕਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਹੋਰ ਦਿਸ਼ਾ ਦੇਣ ਦੀ ਕੋਸ਼ਿਸ਼ ਵੀ ਕਰਨਗੇ। ਸਾਡਾ